ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ ਤੇਜੀ ਵਲੌਗ ਦੇ ਸਬਸਕ੍ਰਾਈਬਰ ਹੈ, ਉਹਨਾਂ ਨੂੰ ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮੇਲਾ ਦਿਖਾਉਂਦੇ ਹਾਂ ਤੁਹਾਨੂੰ ਨੰਦਪੁਰ ਕਲੌੜ ਦਾ। ਨੰਦਪੁਰ ਕਲੌੜ ਦਾ ਮੇਲਾ ਦਿਖਾਉਂਦੇ ਆ, ਜਿਹੜਾ ਕਿ ਇਹ ਬਾਬੇ ਰੋਡੂ ਦੇ ਨਾਂ ਉੱਪਰ ਭਰਦਾ ਹੈ। ਇਹ ਨੰਦਪੁਰ ਕਲੌੜ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਮੋਰਿੰਡਾ ਤੋਂ ਚੁੰਨੀ ਰੋਡ ਤੋਂ ਗੜਾਂਗਾ ਪੈਂਦਾ। ਗੜਾਂਗਾ ਤੋਂ 2 ਕਿਲੋਮੀਟਰ ਸਾਈਡ ਤੇ ਪਿੱਛੇ ਹਟ ਕੇ ਨੰਦਪੁਰ ਕਲੌੜ ਪੈਂਦਾ ਹੈ। ਗੜਾਂਗਾ ਚੌਂਕ ਤੋਂ ਬਸੀ ਰੋਡ ਤੇ ਪੈਂਦਾ ਹੈ। ਇਹ 72 ਸਾਲ ਹੋ ਗਏ ਲਗਾਤਾਰ ਮੇਲਾ ਭਰਦੇ ਨੂੰ। ਨੰਦਪੁਰ ਕਲੌੜ ਦੋਨਾਂ ਪਿੰਡਾਂ ਦਾ ਰਲ ਮਿਲ ਕੇ ਸੰਗਤਾਂ ਵਧੀਆ ਉਪਰਾਲਾ ਕਰਦੇ ਆ। ਬਹੁਤ ਵਧੀਆ ਮੇਲਾ, ਪੂਰਾ ਭਾਰੀ ਮੇਲਾ ਭਰਦਾ। 72ਵਾਂ ਮੇਲਾ ਹੈ। ਹੁਣ ਆਪ ਜੀ ਨੂੰ ਦਰਸ਼ਨ ਕਰਾਉਨੇ ਆ। ਇਸ ਸਥਾਨ ਤੇ ਮੱਥਾ ਟੇਕਿਆ ਜਾਂਦਾ ਹੈ। ਕਬੱਡੀਆਂ ਦੇ ਵੀ ਘੋਲ ਹੁੰਦੇ ਆ, ਕਬੱਡੀ ਟੂਰਨਾਮੈਂਟ ਹੁੰਦਾ ਤੇ ਵਧੀਆ ਤਕੜੇ ਤਕੜੇ ਇਨਾਮ ਨੇ। ਇਨਾਮ ਤੁਹਾਡੇ ਸਾਹਮਣੇ ਆ, ਪੋਸਟਰ ਲੱਗਿਆ ਵਾ, ਇਹ ਦਿਖਾ ਦਿੰਦੇ ਆ। ਹੁਣ ਅੱਗੇ ਚੱਲ ਕੇ ਦਿਖਾਉਨੇ ਆ, ਹੌਲੀ ਹੌਲੀ ਚੱਲਦੇ ਆ, ਨਾਲੇ ਮੇਲਾ ਭਰਿਆ ਵਾ ਦਿਖਾਉਨੇ ਆ ਤੁਹਾਨੂੰ, ਨਾਲੇ ਕਬੱਡੀ ਦਾ ਗਰਾਊਂਡ ਦਿਖਾਉਨੇ ਆ ਕਿੱਧਰ ਹੋ ਰਹੀ।
ਆਜੋ ਭੈਣ ਜੀ, ਆਜੋ ਭਰਾ ਜੀ, ਤਾਜ਼ਾ ਪੀਓ, ਪਿਓਰ ਪੀਓ, ਵੱਡੇ ਵੱਡੇ ਪੀਓ, ਕਰਕੇ ਪੀਓ, ਮੈਂਗੋ ਪੀਓ, ਲੀਚੀ ਪੀਓ, ਔਰੇਂਜ ਪੀਓ, ਲੈਮਨ ਪੀਓ।
ਸੇਲ, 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 ਬਹੁਤ ਹੀ ਭਾਰੀ ਸੇਲ। ਦੁਪੱਟਾ ਸਿਰਫ 100 ਰੁਪਏ, ਬੈਗ ਸਿਰਫ 100 ਰੁਪਏ, ਕਿੱਟ ਸਿਰਫ 100 ਰੁਪਏ, ਪੌਣੇ 50 ਰੁਪਏ ਦੇ ਤਿੰਨ। ਜਲਦੀ ਤੋਂ ਜਲਦੀ ਆਓ, ਮੌਕੇ ਦਾ ਫਾਇਦਾ ਉਠਾਓ।
ਚੱਪਲਾਂ ਦੀ ਸੇਲ, ਭਾਰੀ ਸੇਲ, ਚੱਪਲ 100 ਰੁਪਏ, ਬਹੁਤ ਹੀ ਭਾਰੀ ਸੇਲ। ਆ ਜਾਓ ਭਾਈ, ਆ ਜਾਓ ਭਾਈ, ਆ ਜਾਓ।
ਉੱਪਰ ਬੈਠੇ ਤੇ ਸਰਬਜੀਤ ਦਾ ਇੱਕ ਹੋਰ ਬੰਦੇ ਦੇ ਦੋ ਕੁ ਉੱਪਰ ਬੈਠੇ ਨੇ। ਦੂਏ ਬੰਦੇ ਕਰ ਦੋ।
ਬੋਲੇ ਸੋ ਨਿਹਾਲ, ਸ੍ਰੀ ਅਕਾਲ। ਸੰਦੀਪ ਸਾਡਾ ਵੀਰ, ਬਹੁਤ ਵਧੀਆ ਬੁਲਾਰਾ, ਉਹਨਾਂ ਦਾ ਵੀ ਸਨਮਾਨ ਜਿਹੜਾ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਅਗਲਾ ਸਨਮਾਨ ਸਾਡਾ ਬਹੁਤ ਹੀ ਪਿਆਰਾ ਵੀਰ ਹੈ ਬੱਬੂ ਕੋਲ, ਉਹਦਾ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਔਰ ਵੱਡੀ ਜ਼ਿੰਮੇਵਾਰੀ ਹੈ ਅੱਜ ਦੇ ਕਬੱਡੀ ਕੱਪ ਦੀ। ਇਹ ਸਾਰੇ ਸਪੋਰਟਸ ਕਲੱਬ ਦੇ ਸਾਰੇ ਯੋਧਿਆਂ ਦਾ ਜੀ ਹਾਰੀ ਪੂਰੇ ਆਨੇ ਦਾ ਕੀਤਾ ਗਿਆ। ਆਪ ਦਿਲੋਂ ਅਸੀਂ ਧੰਨਵਾਦ। ਨਿੱਘੀ ਜੀ ਆਇਆਂ ਜਿਹੜੀ ਆਖਦੇ ਆ, ਸਾਡੇ ਭਰਾਵਾਂ ਵੱਲੋਂ ਵੱਡੇ ਮਾਣ ਸਨਮਾਨ ਜਿਹੜੇ ਕੀਤੇ ਗਏ ਆ ਦਿਲ ਦੀਆਂ ਗਹਿਰਾਈਆਂ ਤੋਂ।
ਸਪੋਰਟ ਕਰ ਰਹੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਦਿਲੋਂ ਧੰਨਵਾਦ। ਸੁਨੀਲ ਜਿਊਲਰ ਅਨੰਦਪੁਰ ਤੇ ਨਾਲ ਸਾਡਾ ਬਹੁਤ ਪਿਆਰਾ ਵੀਰ ਆ ਸੰਦੀਪ ਪਰਮੇ ਹੋਣੀ, ਗੋਲਡ ਰਿੰਗਾਂ ਦੇ ਸਪਾਂਸਰ ਨੇ ਗੁਰਪ੍ਰੀਤ ਫੌਜੀ ਅਨੰਦਪੁਰ, ਤੇਜਿੰਦਰ ਸਿੰਘ ਜੀ ਮੁੱਲਾਂਪੁਰ, ਲਓ ਵੀ ਸੁਨੀਲ ਬਾਈ, ਗੋਲਡ ਰਿੰਗਾਂ ਕਿੱਧਰ ਨੂੰ ਜਾਣਗੀਆਂ, ਇਹ ਟਾਈਮ ਹੀ ਦੱਸੋ। ਸਾਰੀ ਸਪੋਰਟ ਕਲੱਬ ਦਾ ਸਰੋਪਿਆਂ ਨਾਲ ਤੇ ਚਾਂਦੀ ਦੇ ਦੇ ਮੈਡਲਾਂ ਦੇ ਨਾਲ ਮਾਨ ਸਨਮਾਨ ਕੀਤਾ ਗਿਆ। ਦਸ਼ਮੇਸ਼ ਸਪੋਰਟ ਕਲੱਬ ਦੇ ਮੈਂਬਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖਣ। ਸਾਡੇ ਲਾਲੀ ਵੀਰ ਹੋਣੀ ਨੇ ਔਰ ਜਸਵੀਰ ਸਿੰਘ ਢਿੱਲੋਂ ਸਾਹਿਬ, ਇੰਦਰਜੀਤ ਸਰਪ੍ਰਸਤ, ਕੁਲਵੰਤ ਪ੍ਰਧਾਨ ਹੋਣੀ, ਸਾਰੇ ਵੀਰ ਨੇ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਹੈ ਡਾਕਟਰ ਜੁਝਾਰ ਸਿੰਘ ਜੀ, ਕੁਲਵੰਤ ਹੰਸ ਜੀ, ਕੁਲਵਿੰਦਰ ਸਿੰਘ ਜੀ ਹੰਸ, ਲਵਪ੍ਰੀਤ ਹੰਸ, ਹਰਮਨਜੀਤ ਸਿੰਘ ਜੀ, ਤਰਨਵੀਰ ਸਿੰਘ ਜੀ ਹੰਸ, ਜਸਵਿੰਦਰ ਸਿੰਘ ਜੀ, ਗੁਰਪ੍ਰਤਾਪ ਸਿੰਘ ਜੀ, ਅਵਤਾਰ ਸਿੰਘ ਜੀ, ਮੇਜਰ ਸਿੰਘ ਜੀ ਪੰਜੋਲਾ, ਆਹ ਸਾਡੇ ਵੀਰ ਨੇ ਬਬਲੇ ਸਰਪੰਚ ਸਾਹਿਬ ਵੀ ਤੇ ਨਾਲ ਸੋਨੀ ਬਾਈ ਵੀ ਪੁੱਜੇ ਆ।
ਉਧਰ ਇੱਕ ਮਿੰਟ,
ਆਹ ਨਾਲ ਸਾਡੇ ਗੁਰਪ੍ਰੀਤ ਸਿੰਘ ਜੀ ਜੀਤੀ ਸਰਦਾਰ।
ਸਰਦਾਰ ਗੁਰਪ੍ਰੀਤ ਸਿੰਘ ਜੀ ਜੀਤੀ ਸਾਹਿਬ ਵਿਸ਼ੇਸ਼ ਤੌਰ ਤੇ ਆਏ ਆ, ਜਿਹਨੂੰ ਆਖਿਆ ਜਾ ਰਿਹਾ ਹੈ। ਪਹਿਲਾ ਸੈਮੀ ਫਾਈਨਲ ਸੈਂਪਲੀ ਸਾਹਿਬ ਤੇ ਬੜੈਲ, ਜਿਹੜਾ ਨੰਬਰ ਹੋਲਡ ਸੀ ਨੋਟ ਕਰ ਲਿਓ ਜੀ, ਉਹ ਸੁਹਾਣੇ ਦੀ ਟੀਮ ਦਾ ਹੈ। ਜਿਹੜਾ ਮੈਚ ਚੱਲ ਰਿਹਾ ਹੈ, ਇਹਦਾ ਨੰਬਰ ਇੱਕ ਹੋਲਡ ਕੀਤਾ ਗਿਆ ਸੀ, ਉਹ ਨੰਬਰ ਸੁਹਾਣੇ ਦਾ।
ਹਾਂਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਜੀਤੀ ਸਾਹਿਬ ਸਾਡੇ ਦਰਮਿਆਨ ਪੁੱਜੇ ਨੇ ਵੱਡੇ ਕਾਫਲੇ ਦੇ ਵਿੱਚ। ਉਹਨਾਂ ਦੇ ਨਾਲ ਕਲੌੜ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਕਹਿੰਦੇ ਮਨੀਪ ਮਾਸਟਰ ਜੀ ਤੇ ਨਾਲ ਮੈਂ ਦੇਖਦਾ ਵੀ ਸੋਨੀ ਵੀਰ ਸਾਡਾ, ਬਬਲਾ ਸਰਪੰਚ ਸਾਹਿਬ ਦੇ ਸਾਰੇ ਭਰਾ ਪੁੱਜੇ ਨੇ।
ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਗੁਰਪ੍ਰੀਤ ਸਿੰਘ ਜੀ ਜੀਤੀ, ਉਹਨਾਂ ਦੇ ਨਾਲ ਸੁਖਵਿੰਦਰ ਸਿੰਘ ਜੀ ਸੋਨੀ ਸੋਮਲ ਤੇ ਨਾਲ ਕੁਲਵਿੰਦਰ ਸੋਮਲ ਤੇ ਮਾਸਟਰ ਮਨਦੀਪ ਸਿੰਘ ਜੀ, ਲਖਵੀਰ ਸਿੰਘ ਜੀ ਮਾਇਰ ਮੱਖਣੀ ਔਰ ਸਾਰੇ ਪਤਵੰਤੇ ਸੱਜਣ ਜਿਹੜੇ ਪਹੁੰਚੇ ਨੇ, ਸੰਤੋਸ਼ ਕੁਮਾਰ ਬਬਲਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਹੈਲੋ ਹੈਲੋ, ਲਾਈਨ ਅਪ ਇੱਕ ਮਿੰਟ ਇੱਕ ਮਿੰਟ ਲਈ ਲਾਈਨ ਅਪ ਕਰ ਲਓ ਟੀਮਾਂ ਦੋਨੋਂ, ਦੋਨੋਂ ਟੀਮਾਂ ਦੇ ਖਿਡਾਰੀ ਲਾਈਨ ਅਪ ਹੋ ਜਾਣ।
ਹਾਂਜੀ,
ਹਾਂਜੀ, ਹੁਣ ਬੋਲ ਦਿਓ ਵੀਰੇ।
ਚਾਚਿਆ
ਠੀਕ ਹੈ,
ਹਾਂਜੀ ਹਾਂਜੀ, ਦੱਸਿਓ ਜੀ ਕਿਹੜੇ ਕਿਹੜੇ ਵੀਰ ਆਏ ਨੇ, ਲਿਸਟ ਤੁਹਾਡੇ ਕੋਲ ਆ।
ਹਾਂ ਹਾਂਜੀ ਹਾਂਜੀ। ਸੋ ਸਾਡੇ ਵਿਚਕਾਰ ਗੁਰਪ੍ਰੀਤ ਸਿੰਘ ਜੀ ਜੀਤੀ, ਉਹਨਾਂ ਦੇ ਨਾਲ ਸੁਖਵਿੰਦਰ ਸਿੰਘ ਜੀ ਸੋਨੀ, ਸੰਤੋਸ਼ ਕੁਮਾਰ ਬਬਲਾ ਜੀ, ਕੁਲਵਿੰਦਰ ਸਿੰਘ ਜੀ ਸੋਮਲ, ਮਾਸਟਰ ਮਨਦੀਪ ਸਿੰਘ ਜੀ ਸੋਮਲ, ਜਤਿੰਦਰ ਸਿੰਘ ਜੀ ਕੈਨੇਡਾ, ਜੱਗੀ ਸੋਮਲ ਤੇ ਮਨਦੀਪ ਸੋਮਲ, ਸਾਰੇ ਸਤਿਕਾਰਯੋਗ ਵੀਰ ਪਹੁੰਚੇ ਨੇ। ਇਹਨਾਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ। ਸੁਖਬੀਰ ਸਿੰਘ ਜੀ ਰੰਧਾਵਾ, ਉਹ ਵੀ ਪਹੁੰਚੇ ਨੇ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ welcome ਕੀਤਾ ਜਾਂਦਾ ਹੈ।
ਪਹਿਲੇ ਸੈਮੀ ਦੀਆਂ ਟੀਮਾਂ ਸੈਂਪਲੀ ਸਾਹਿਬ ਤੇ ਬੜੈਲ ਵੀਰੇ।
ਹਾਂਜੀ ਵੀਰੇ, ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ ਵੀ ਲਾਈਟਾਂ ਜ਼ਰੂਰ ਜਗਮਾ ਦਿਓ, ਲਾਈਟਾਂ ਜ਼ਰੂਰ ਚਲਾ ਦਿਓ, ਲਾਈਟਾਂ ਵਾਲਾ ਵੀਰ ਬੇਨਤੀ ਹੈ।
ਇਹ ਹੁਣ ਚਾਲੂ ਕਰ ਦੇਵੇ, ਲਾਈਟਾਂ ਵਾਲਾ ਵੀ ਲਾਈਟਾਂ ਚਾਲੂ ਕਰ ਦੇਵੇ। ਘਰ ਵਾਲੇ ਜੱਸੇ ਨੂੰ ਬੇਨਤੀ ਹੈ ਵੀ ਉਹ ਪ੍ਰਬੰਧਕ ਵੀਰਾਂ ਨੂੰ ਕਹਿ ਕੇ ਟਾਈਆਂ ਪਵਾ ਦਿਓ, ਪਹਿਲਾ ਮੈਚ ਉੱਥੇ ਹੀ ਅਨਾਉਂਸ ਕਰ ਦਿਓ ਜੀ।
ਉਧਰੋਂ ਕਰਦੇ ਨੇ ਵੀਰ, ਮੈਂ ਤਾਂ ਇੱਧਰਲੇ ਪਾਸੇ ਆ ਵੀਰੇ, ਮਾਨ ਸਨਮਾਨ ਕਰਵਾ ਰਹੇ, ਉਧਰ ਫਿਰ ਕਰ ਰਹੇ ਨੇ।
ਐਂਟਰੀ ਕਾਊਂਟਰ ਵਾਲੇ ਵੀਰਾਂ ਨੂੰ ਬੇਨਤੀ ਹੈ ਜੀ, ਓਪਨ ਦੀ ਲਿਸਟ ਪਾਉਂਦੀ ਕਰੋ। ਜੇ ਆਪਾਂ ਹੁਣ ਮੈਚ ਬੋਲਾਂਗੇ ਤਾਂ ਅੱਧੇ ਘੰਟੇ ਤੱਕ ਟੀਮਾਂ ਤਿਆਰ ਹੋਣਗੀਆਂ।
ਬਾਈ ਜੀ, ਸਾਰਿਆਂ ਨੂੰ ਬੇਨਤੀ ਹੈ ਵੀ ਤੇਜੀ ਦੇ ਵਲੌਗ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵੀਡੀਓ ਦੇਖ ਕੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਹਾਡਾ ਕੁਛ ਵਿਗੜਦਾ ਹੈ ਨਹੀਂ, ਮੈਨੂੰ ਹੌਸਲਾ ਹੋ ਜਾਂਦਾ। ਜਿੰਨੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋਗੇ, ਲਾਈਕ ਕਰੋਗੇ, ਉਨਾ ਵੱਧ ਤੋਂ ਵੱਧ ਵੀਡੀਓ ਤੇ ਵਧੀਆ ਤੇ ਵਧੀਆ ਵੀਡੀਓ ਪਾਵਾਂਗਾ।
ਬਹੁਤ ਬਹੁਤ ਧੰਨਵਾਦ। ਦੋਸਤੋ, ਦੀਆਂ ਲਾਈਨਾਂ ਲੱਗੀਆਂ ਨੇ ਮੈਚ ਦੇ ਵਿੱਚ ਧਿਆਨ ਦੇ ਦੀਆਂ ਟੀਮਾਂ ਕਿੱਥੇ ਟੀਮ ਦਾ ਮੈਚ ਅੱਗੇ ਪਿੱਛੇ ਨਹੀਂ ਹੋਵੇਗਾ। ਕਬੱਡੀ ਓਪਨ ਦਾ ਪਹਿਲਾ ਮੈਚ ਸ੍ਰੀ ਫਤਿਹਗੜ੍ਹ ਸਾਹਿਬ ਤੇ ਸੁਲਤਾਨਪੁਰ, ਦੂਜਾ ਮੈਚ ਬਾਬਾ ਗਾਈ ਦਾ ਕਲੱਬ ਧਨੌਲੀ ਤੇ ਭੜੀ, ਤੀਜਾ ਮੈਚ ਕੜਿਆਣਾ ਤੇ ਸੁਖਰੂਨਗਰ, ਚੌਥਾ ਮੈਚ ਕਾਸ਼ੀਪੁਰ ਤੇ ਪੰਜਫੇਰੀ। ਹੈਲੋ ਪ੍ਰੀਤ, ਤਾਈਆਂ ਬੋਲੀਆਂ ਮੈਚ ਅੱਗੇ ਪਿੱਛੇ ਨੇ ਵੀਰੇ, ਸੂਚੀ ਲਿਸਟ ਪੁੱਜ ਗਈ ਤੁਹਾਡੇ ਕੋਲ। ਇਧਰੋਂ ਮੈਚ ਬੋਲਦੇ ਲਿਸਟ ਉਸਾਂ ਦੀ। ਪਹਿਲਾ ਮੈਚ
ਉਹ ਵੀ ਕੋਮਲ ਦਾ ਦੋਸਤ ਜੱਗਾ ਬਾਈ ਧਰਮਪੁਰ,
ਕਾਸ਼ੀਪੁਰ ਤੇ ਰਜੋੜੀ ਦਾ ਵੀਰੇ।
ਜੱਗਾ ਲੰਬੜਦਾਰ ਵੀ ਆਏ
ਹੈਲੋ, ਪ੍ਰੀਤ ਧਿਆਨ ਦਿਓ ਯਾਰ, ਤਾਈਆਂ ਜਿਹੜੀ ਲਿਸਟ ਆ ਤੁਹਾਡੇ ਕੋਲ ਸੂਚੀ ਪੁੱਜ ਗਈ, ਜਿੰਨਾ ਮੈਚ ਹੋਣੇ ਨੇ ਉਹ ਇੱਧਰ ਬੋਲਦੇ ਆ, ਤੁਹਾਡੇ ਕੋਲ ਨਵੀਂ ਲਿਸਟ ਪੁੱਜੀ ਆ।
ਹਾਂਜੀ, ਫਤਿਹਗੜ੍ਹ ਸਾਹਿਬ ਤੇ ਬਰਸਾਲਪੁਰ।
ਹਾਂਜੀ, ਪਹਿਲਾ ਮੈਚ ਕਾਸ਼ੀਪੁਰ।